ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj ਪੀਵੀ ਤੀਹ ਚੈਨਲ ਦੇ ਨਾਲ। ਤੇ ਅੱਜ ਦੀ ਵੀਡੀਓ ਦੋਸਤੋ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੇ ਜੇ ਪਿੰਡ ਦੀ ਗੱਲ ਕਰੀਏ ਤਾਂ ਦੋਸਤੋ, ਮੁਕਤਸਰ ਤੋਂ ਜਦੋਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਟੂਲ ਟੈਕਸ ਪੈਂਦਾ ਤੇ ਉਦੋਂ ਅਗਲਾ ਇਸ ਪਿੰਡ ਦਾ ਅੱਡਾ ਜੀ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ। ਇੱਕ ਘਰੇਲੂ ਪਰਿਵਾਰ ਕੋਲੇ ਪਹਿਲਾ ਸੂਆ ਵਹਿੜ ਆ ਜਿਹੜੀ ਕਿ ਗੱਭਣ ਆ ਐਚ ਐਫ, ਇਹ ਵਿਕਾਊ ਆ। ਤੇ ਇਹਦੀ ਬਣਦੀ ਡਿਟੇਲ ਦੋਸਤੋ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਵੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਦੋਸਤੋ, ਸਾਰੀ ਜਾਣਕਾਰੀ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਬਲਦੇਵ ਸਿੰਘ ਜੀ।
ਬਲਦੇਵ ਸਿੰਘ। ਬਲਦੇਵ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਨੱਬੇ ਅਠਾਈ ਅਠਾਈ ਨੌ।
ਬਾਹਠ ਤਿੰਨ ਸੌ ਨੱਬੇ ਅਠਾਈ ਅਠਾਈ ਨੌ।
ਹਾਂਜੀ।
ਇਹ ਵੈੜ ਬਾਈ ਆਪਣੇ ਘਰ ਦੀ ਆ ਨਾ?
ਇਹ ਮਹਿੰਗਾਈ ਹੈ ਜੀ ਗਾਂ ਦੇ।
ਅੱਛਾ, ਗਾਂ ਦੇ ਮਗਰ ਆਈ ਆ।
ਹਾਂਜੀ।
ਅੱਛਾ, ਇਹਦੀ ਮਾਂ ਵੀ ਤੁਹਾਡੇ ਕੋਲ ਸੀ ਫਿਰ, ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਉਹਨੇ ਸੱਜਰ ਨੇ?
ਉਹਨੇ ਕੱਢਿਆ ਤੀਹ ਕਿਲੋ ਜੀ।
ਤੀਹ ਕਿਲੋ। ਤੇ ਇਹਦਾ ਕੀ ਉਮੀਦ ਕਰਦੇ ਆ, ਕਿੰਨਾ ਕੱਢ ਦੂਗੀ ਬਾਈ ਦੁੱਧ?
ਇਹਦਾ ਸਤਾਰਾਂ ਅਠਾਰਾਂ ਦਾ ਹੋ ਸਕਦਾ ਹੈ।
ਪਹਿਲੇ ਸੂਏ ਸਤਾਰਾਂ ਅਠਾਰਾਂ ਲੀਟਰ ਕੱਢ ਦੂਗੀ।
ਹਾਂਜੀ।
ਤੇ ਬਾਈ ਕਿੰਨੇ ਕੁ ਦਿਨ ਲੈ ਜੂਗੀ ਇਹ?
ਲੈ ਜੂਗੀ ਦਸ ਦਿਨਾਂ।
ਦਸ ਦਿਨ। ਲਓ ਵੀ ਮਿੱਤਰੋ, ਚੰਗਾ ਕੱਦ ਕਾਠ ਆ, ਸੋਹਣੀ ਮਾਰਕਿੰਗ ਆ, ਦੇਖ ਸਕਦੇ ਹੋ ਪਿਓਰਿਟੀ ਚੰਗੀ ਆ ਵੱਛੀ ਦੀ। ਠੋਡੀ ਤੁਸੀਂ ਦੇਖ ਸਕਦੇ ਹੋ ਮੱਥੇ ਦੇ ਵਿੱਚ ਵਾਲਾਂ ਦੀ ਬਣੀ ਹੋਈ ਆ। ਤੇ ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ। ਦੇਖ ਸਕਦੇ ਹੋ ਦੋਸਤੋ, ਗੁਲਾਬੀ ਰੰਗ ਦਾ ਹਵਾਨਾ ਇਹਨੇ ਤਿਆਰ ਕਰਨਾ ਤੇ ਗੁਲਾਬੀ ਰੰਗ ਦੇ ਹੀ ਥਣ ਆ। ਤੇ ਥਣ ਤੋਂ ਥਣ ਦੀ ਜਿਹੜੀ ਵਿੱਥ ਆ ਦੋਸਤੋ, ਅਗਲੇ ਥਣ ਦੀ ਘੱਟੋ ਘੱਟ ਇੱਕ ਫੁੱਟ ਦੀ ਵਿੱਥ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਤਕਰੀਬਨ ਆਮ ਆ ਜਿਵੇਂ ਹੁੰਦੀ ਆ ਉਸੇ ਤਰ੍ਹਾਂ। ਤੇ ਹਵਾਨੇ ਦੇ ਉੱਤੇ ਨਾੜਾਂ ਹੌਲੀ ਹੌਲੀ ਉੱਭਰਦੀਆਂ ਤੁਹਾਨੂੰ ਦਿਸ ਰਹੀਆਂ ਹੋਣਗੀਆਂ। ਜਿਵੇਂ ਜਿਵੇਂ ਇਹਨੇ ਤਿਆਰ ਹੋਣਾ ਦੋਸਤੋ, ਉਸੇ ਤਰ੍ਹਾਂ ਇਹਨੇ ਹਵਾਨਾ ਤਿਆਰ ਕਰਦੀ ਆਉਣਾ। ਤੇ ਸੀਲ ਸਲੱਗ ਦੋਸਤੋ ਬਹੁਤ ਹੀ ਜ਼ਿਆਦਾ ਆ, ਜਿੰਨੀ ਵੀ ਕਹਿ ਦਈਏ। ਆਹ ਜਿਹੜੀ ਢਿੱਲ ਆ ਦੋਸਤੋ, ਇਹਨੇ ਸਾਰੀ ਭਰਨੀ ਆ ਤੇ ਫੇਰ ਇਹਨੇ ਕਰਮਾਂ ਵਾਲੀ ਨੇ ਸੂਣਾ ਤਿਆਰ ਹੋ ਕੇ। ਦੂਜੇ ਪਾਸੇ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਬਿਲਕੁਲ ਦੋਸਤੋ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਚੰਗਾ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਤੇ ਚੰਗਾ ਪਿੱਠ ਪੁੜਾ ਦੋਸਤੋ, ਕੱਦ ਕਾਠ ਚੰਗਾ ਤੇ ਰੀੜ੍ਹ ਦੀ ਹੱਡੀ ਤੁਹਾਨੂੰ ਬਿਲਕੁਲ ਸਿੱਧੀ ਦਿਸ ਰਹੀ ਹੋਣੀ ਗੱਜ ਵਰਗੀ। ਤੋਰ ਕੇ ਦੋਸਤੋ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਖੋਲਿਓ ਜੀ, ਸਿੱਧਾ ਸਿੱਧਾ ਸਿੱਧਾ। ਲਓ ਵੀ ਮਿੱਤਰੋ, ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਦੇ ਖੋਲੀ ਨਹੀਂ ਤਾਂ ਕਰਕੇ ਥੋੜ੍ਹਾ ਜਿਹਾ ਮਛਰਿਆਵਾਂ ਵਿਖਾਉਂਦੀ ਹੈ।
ਬਹੁਤ ਚੰਗਾ ਹਵਾਨਾ ਦਿਸ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਤੇ ਚੰਗੀ ਬਰੀਡ ਆ ਦੋਸਤੋ, ਆ ਕੇ ਤੁਸੀਂ ਦੇਖੋਗੇ ਇਹ ਤੁਹਾਡੇ ਪਸੰਦ ਆਊਗੀ। ਬੰਨ ਦਿਓ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ ਸੱਜਣੋ, ਇੱਕ ਲੱਖ ਪੰਜ ਹਜ਼ਾਰ ਬਾਈ ਨੇ ਮੁੱਲ ਮੰਗਿਆ ਤੇ ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ ਦੋਸਤੋ, ਆ ਕੇ ਤੁਸੀਂ ਦੇਖੋਗੇ ਵੈੜ ਤੁਹਾਡੇ ਪਸੰਦ ਆਊਗੀ। ਚੰਗਾ ਕੱਦ ਕਾਠ ਆ, ਸੋਹਣੀ ਬਰੀਡ 'ਚ ਪੈਂਦੀ ਆ ਤੇ ਸੀਲ ਸਲੱਗ ਬਹੁਤ ਆ ਦੋਸਤੋ। ਹੱਥ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ, ਅਜੇ ਸੂਈ ਨਹੀਂ ਤੇ ਬਾਈ ਹੱਥ ਮਾਰ ਰਿਹਾ ਥਣਾਂ ਨੂੰ। ਮਗਰਲੇ ਪਾਸੇ ਹੀ ਮਾਰਦੇ ਬਾਈ, ਢਿੱਲ ਵਿਖਾ ਦੀ। ਲਓ ਜੀ, ਆਹ ਢਿੱਲ ਆ ਜਿਹੜੀ ਦੋਸਤੋ ਇਹਨੇ ਸਾਰੀ ਕਵਰ ਕਰਨੀ ਆ। ਇੱਥੋਂ ਤੁਸੀਂ ਜੱਜਮੈਂਟ ਕਰਨੀ ਆ ਦੋਸਤੋ ਹਵਾਨੇ ਦੀ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵੀ ਵੈੜ ਕਿੱਦਾਂ ਦੀ ਲੱਗੀ। ਧੰਨਵਾਦ ਜੀ।